ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਹਫਤੇ ਦੇ ਵਿੱਚ, ਇੱਕ ਹੋਰ ਕਹਾਣੀ ਲੈ ਕੇ ਮੈਂ ਜੁੜਿਆ ਵਾਂ ਜੀ ਗੁਰਿੰਦਰ। ਸੋ ਪਰਿਵਾਰਕ ਕਹਾਣੀਆਂ ਵਿੱਚ ਵਿੱਚ ਜਿਹੜੀਆਂ ਮੈਂ ਸ਼ੇਅਰ ਕਰਦਾ, ਉਹਦੇ ਨਾਲ ਕੁਝ ਸਿੱਖਿਆ ਜਿਹੜੀ ਆਪਾਂ ਨੂੰ ਜ਼ਰੂਰ ਚੰਗੀ ਮਿਲਦੀ ਆ। ਇਹੀ ਮਕਸਦ ਆ ਜੀ ਇਹ ਕਹਾਣੀਆਂ ਸੁਣਾਉਣ ਦਾ। ਕਿਸੇ ਦੇ ਪੱਖ ਦੀ ਮੈਂ ਗੱਲ ਨਹੀਂ ਕਰਦਾ। ਕਈ ਵਾਰੀ ਕਮੈਂਟ ਆਉਂਦੇ ਨੇ ਕਿ ਤੁਸੀਂ ਜੀ ਬਜ਼ੁਰਗਾਂ ਨੂੰ ਜ਼ਿਆਦਾ ਉਹ ਸਾਈਡ ਲੈਂਦੇ ਹੋ ਉਹਨਾਂ ਦੀ, ਸਾਰੇ ਬਜ਼ੁਰਗ ਵੀ ਚੰਗੇ ਨਹੀਂ। ਕਈ ਕਹਿ ਦਿੰਦੇ ਨੇ ਧੀਆਂ ਦੀ ਤੁਸੀਂ ਸਾਈਡ ਜ਼ਿਆਦਾ ਲੈਂਦੇ ਹੋ ਜੀ, ਤੁਸੀਂ ਮੁੰਡਿਆਂ ਦੀ ਗੱਲ ਨਹੀਂ ਕਰਦੇ। ਸੋ ਇੱਦਾਂ ਦਾ ਕੁਝ ਨਹੀਂ ਆ, ਇਹ ਰਲਵੀਆਂ ਮਿਲਵੀਆਂ ਕਹਾਣੀਆਂ ਨੇ, ਹਰ ਵਰਗ ਸਾਨੂੰ ਸਮਾਜ ਦੇ ਵਿੱਚ ਮਿਲ ਜਾਂਦਾ, ਸੋ ਉਹਨਾਂ ਦੀ ਇਹ ਗੱਲ ਹੁੰਦੀ ਆ। ਅੱਜ ਦੀ ਕਹਾਣੀ ਆ ਜੀ ਨਵਜੋਤ ਨਾਮ ਦੀ ਇੱਕ ਕੁੜੀ ਦੀ, ਬਹੁਤ ਲਾਡਾਂ ਦੇ ਨਾਲ ਜਿਹੜੀ ਪਲੀ ਹੋਈ ਆ। ਘਰ ਦੇ ਕੰਮਾਂ ਕਾਰਾਂ ਦੇ ਵਿੱਚ ਉਹਨੂੰ ਬਹੁਤਾ ਨਹੀਂ ਵਾੜਿਆ ਗਿਆ ਕਿਉਂਕਿ ਚੰਗੇ ਘਰ ਤੋਂ ਸੀ ਅਤੇ ਉਹਦੇ ਜਿਹੜੇ ਘਰ ਦੇ ਵਿੱਚ ਨੌਕਰ ਚਾਕਰ ਚੰਗੇ ਸੀ, ਹਰ ਕੰਮ ਉਹ ਸਾਂਭ ਲੈਂਦੇ ਸੀ। ਇਸ ਕਰਕੇ ਨਵਜੋਤ ਘਰ ਦੇ ਕੰਮਾਂ ਦੇ ਵਿੱਚ ਥੋੜ੍ਹੀ ਕਮਜ਼ੋਰ ਆ। ਫਿਰ ਵੀ ਉਹਦਾ ਵਿਆਹ ਹੋ ਜਾਂਦਾ ਜੀ, ਵਿਆਹ ਵੀ ਚੰਗੇ ਘਰ 'ਚ ਹੋ ਜਾਂਦਾ। ਮੁੰਡਾ ਜਿਹੜਾ ਨਵਜੋਤ ਦਾ ਘਰ ਵਾਲਾ, ਉਹ ਦਿੱਲੀ ਦੇ ਵਿੱਚ ਬਹੁਤ ਵਧੀਆ ਕੰਪਨੀ ਦੇ ਵਿੱਚ ਜੋਬ ਕਰਦਾ, ਬਹੁਤ ਵਧੀਆ ਉਹਦਾ ਪੈਕੇਜ ਆ। ਅਤੇ ਵਿਆਹ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਉਹ ਦਿੱਲੀ ਆਪਣੇ ਘਰ ਵਾਲੇ ਦੇ ਨਾਲ ਰਹਿਣ ਲੱਗ ਜਾਂਦੀ ਆ ਇੱਕ ਫਲੈਟ ਦੇ ਵਿੱਚ। ਹੁਣ ਜਿੱਦਾਂ ਮੈਂ ਦੱਸਿਆ ਘਰ ਦੇ ਕੰਮ ਨਹੀਂ ਸੀ ਆਉਂਦੇ, ਤਾਂ ਹਰ ਕੰਮ ਦੇ ਲਈ ਉਹਨਾਂ ਨੇ ਮੇਡ ਰੱਖੀ ਹੋਈ ਸੀ, ਕੰਮ ਵਾਲੀ ਰੱਖੀ ਹੋਈ ਸੀ, ਰੋਟੀ ਬਣਾਉਣ ਦੇ ਲਈ ਅਲੱਗ, ਝਾੜੂ ਪੋਚੇ ਲਈ ਅਲੱਗ, ਕੱਪੜੇ ਧੋਣ ਲਈ ਅਲੱਗ। ਅਤੇ ਹਾਲੇ ਬੱਚਾ ਉਹਨਾਂ ਦਾ ਕੋਈ ਨਹੀਂ ਸੀ, ਵਿਆਹ ਨਵਾਂ ਨਵਾਂ ਹੋਇਆ। ਚਲੋ ਵਧੀਆ ਜ਼ਿੰਦਗੀ ਆ ਜਿਹੜੀ ਉਹ ਲੰਘ ਰਹੀ ਸੀ ਜੀ ਉਹਨਾਂ ਦੋਨਾਂ ਦੀ, ਨਵਜੋਤ ਅਤੇ ਉਹਦੇ ਹਸਬੈਂਡ ਦੀ। ਤਾਂ ਇੱਕ ਦਿਨ ਫੋਨ ਆਉਂਦਾ ਨਵਜੋਤ ਨੂੰ ਉਹਦੇ ਪੇਰੈਂਟਸ ਦਾ, ਨਵਜੋਤ ਦੇ ਮਾਂ-ਬਾਪ ਦਾ, ਕਿ ਅਸੀਂ ਦਿੱਲੀ ਆਉਣਾ ਵਾ, ਵੀ ਅਸੀਂ ਦਸ ਪੰਦਰਾਂ ਦਿਨ ਤੇਰੇ ਕੋਲ ਰਹਿ ਸਕਦੇ ਹਾਂ ਆ ਕੇ। ਨਵਜੋਤ ਬਹੁਤ ਖੁਸ਼ ਹੁੰਦੀ ਆ, ਕਹਿੰਦੀ ਇਹ 'ਚ ਪੁੱਛਣ ਵਾਲੀ ਕਿਹੜੀ ਗੱਲ ਆ, ਹਰ ਕੁੜੀ ਆਪਣੇ ਮਾਂ-ਬਾਪ ਦਾ ਕਰਦੀ ਆ, ਉਹਨਾਂ ਨੂੰ ਕਦੇ ਆਉਣ ਤੋਂ ਰੋਕਦੀ ਥੋੜ੍ਹੀ ਆ। ਅਤੇ ਉਹ ਬਹੁਤ ਖੁਸ਼ ਹੁੰਦੀ ਆ, ਕਹਿੰਦੀ ਜਦੋਂ ਮਰਜ਼ੀ ਆਓ, ਵੀਹ ਦਿਨ ਛੱਡੋ ਤੁਸੀਂ ਮਹੀਨਾ ਰਹੋ, ਦੋ ਮਹੀਨੇ ਰਹੋ। ਕਹਿੰਦੇ ਨਹੀਂ, ਅਸੀਂ ਪੰਦਰਾਂ ਦਿਨ ਤੇਰੇ ਕੋਲ ਆ ਕੇ ਰਹਿਣਾ ਵਾ। ਚਲੋ ਉਹ ਆਪਣੇ ਹਸਬੈਂਡ ਨਾਲ ਗੱਲ ਕਰਦੀ ਆ, ਹਸਬੈਂਡ ਵੀ ਖੁਸ਼ ਹੁੰਦਾ ਵੀ ਚਲੋ ਘਰ ਦੇ ਵਿੱਚ ਇਕੱਲੀ ਹੁੰਦੀ ਆ, ਇਹਦਾ ਵੀ ਦਿਲ ਲੱਗ ਜੂਗਾ ਪੰਦਰਾਂ ਦਿਨ। ਅਤੇ ਜਦੋਂ ਅਗਲਾ ਦਿਨ ਚੜ੍ਹਦਾ ਉਹਨਾਂ ਦੇ ਆਉਣ ਵਾਲਾ, ਨਵਜੋਤ ਬੜੀ ਖੁਸ਼ ਸੀ, ਬੜੇ ਪਕਵਾਨ, ਬਹੁਤ ਤਰ੍ਹਾਂ ਦੇ ਖਾਣੇ ਜਿਹੜੇ ਬਣਾਏ ਜਾਂਦੇ ਆ। ਅੱਗੇ ਉਹ ਕੰਮ ਵਾਲੀਆਂ ਨੂੰ ਝਿੜਕਦੀ ਵੀ, ਅੱਜ ਉਹ ਕੰਮ ਵਾਲੀਆਂ ਨੂੰ ਝਿੜਕ ਵੀ ਨਹੀਂ ਰਹੀ, ਇੰਨੀ ਖੁਸ਼ ਸੀਗੀ। ਦੁਪਹਿਰ ਦੇ ਜਦੋਂ ਦੁਪਹਿਰ ਹੁੰਦੀ ਆ, ਉਦੋਂ ਤੱਕ ਉਹਦੇ ਮਾਂ ਪਿਓ ਉੱਥੇ ਪਹੁੰਚ ਜਾਂਦੇ ਆ। ਬਹੁਤ ਹੱਸ ਕੇ ਨਵਜੋਤ ਉਹਨਾਂ ਨੂੰ ਮਿਲਦੀ ਆ, ਉਹਨਾਂ ਦਾ ਸਵਾਗਤ ਕਰਦੀ ਆ ਅਤੇ ਉਹਨਾਂ ਦਾ ਜਿਹੜਾ ਪ੍ਰਾਹੁਣਾ ਵਾ, ਉਹਨਾਂ ਦਾ ਜਵਾਈ ਹਾਲੇ ਕੰਮ 'ਤੇ ਸੀ, ਹਾਲੇ ਆਇਆ ਨਹੀਂ ਸੀ। ਸ਼ਾਮ ਨੂੰ ਉਹ ਵੀ ਆ ਜਾਂਦਾ, ਮਿਲ ਲੈਂਦਾ ਉਹਨਾਂ ਨੂੰ। ਅਤੇ ਉਸ ਦਿਨ ਕੋਈ ਬਹੁਤੀ ਗੱਲਬਾਤ ਨਹੀਂ ਹੁੰਦੀ, ਕਿਉਂਕਿ ਉਹ ਜਿਹੜੇ ਨਵਜੋਤ ਦੇ ਮਾਂ ਬਾਪ ਥੋੜ੍ਹੇ ਥੱਕੇ ਹੋਏ ਸੀ। ਉਹ ਕਹਿੰਦੇ ਅਸੀਂ ਅੱਜ ਆਰਾਮ ਕਰਨਾ ਅਤੇ ਕੱਲ੍ਹ ਤੋਂ ਆਪਾਂ ਰੂਟੀਨ ਆ ਜਿਹੜੀ ਵਧੀਆ ਇੱਕ ਦੂਜੇ ਦੇ ਨਾਲ ਸ਼ੁਰੂ ਕਰਾਂਗੇ। ਚਲੋ ਜੀ, ਉਸ ਦਿਨ ਸਾਰੇ ਸੌਂ ਜਾਂਦੇ ਨੇ। ਅਗਲੇ ਦਿਨ ਜਦੋਂ ਸਵੇਰ ਹੁੰਦੀ ਆ ਤਾਂ ਨਵਜੋਤ ਦੀ ਮਾਂ ਬਾਹਰ ਜਦੋਂ ਹਾਲ ਦੇ ਵਿੱਚ ਆਉਂਦੀ ਆ ਤਾਂ ਕਹਿੰਦੀ ਅੱਜ ਮੇਰਾ ਦਿਲ ਕਰਦਾ ਵਾ ਵੀ ਮੈਂ ਆਪਣੀ ਧੀ ਦੇ ਲਈ ਆਪ ਖਾਣਾ ਤਿਆਰ ਕਰਾਂ, ਅਤੇ ਉਹ ਰਸੋਈ 'ਚ ਜਾਣ ਲੱਗਦੀ ਆ। ਇਹ ਦੇਖ ਕੇ ਨਵਜੋਤ ਉਹਨੂੰ ਰੋਕਦੀ ਨਹੀਂ, ਸਗੋਂ ਖੁਸ਼ ਹੁੰਦੀ ਆ ਕਿ ਅੱਜ ਮੈਨੂੰ ਮਾਂ ਦਾ ਬਣਿਆ ਹੋਇਆ, ਮਾਂ ਦੇ ਹੱਥ ਦਾ ਬਣਿਆ ਹੋਇਆ ਖਾਣਾ ਖਾਣ ਨੂੰ ਮਿਲੂਗਾ। ਉਹ ਬਹੁਤ ਖੁਸ਼ ਹੁੰਦੀ ਆ ਕਿ ਉਹ ਕੰਮ ਵਾਲੀ ਦੇ ਨਾਲ ਜਾ ਕੇ ਉਹਦੀ ਮਾਂ ਜਿਹੜੀ ਘ ਰਸੋਈ 'ਚ ਕੰਮ ਕਰਾ ਰਹੀ ਆ। ਸੋ ਰੋਜ਼ ਦਾ ਇਹ ਰੂਟੀਨ ਹੋ ਜਾਂਦਾ, ਤਿੰਨ ਚਾਰ ਦਿਨ ਲੰਘ ਚੁੱਕੇ ਆ। ਮਾਂ ਸਵੇਰੇ ਉੱਠਦੀ ਆ, ਰਸੋਈ ਦੇ ਵਿੱਚ ਕੰਮ ਵਾਲੀ ਦੇ ਨਾਲ ਹੱਥ ਵਟਾਉਂਦੀ ਆ। ਨਵਜੋਤ ਤਾਂ ਆਪ ਕੋਈ ਕੰਮ ਬਹੁਤਾ ਕਰਦੀ ਨਹੀਂ, ਉਹ ਤਾਂ ਸਿਰਫ ਜਿੱਦਾਂ ਬੈਠ ਕੇ ਮਾੜਾ ਮੋਟਾ ਕੋਈ ਕੰਮ ਛੋਟਾ ਮੋਟਾ ਕਰਨ ਵਾਲਾ ਵਾ ਉਹ ਕਰ ਲੈਂਦੀ ਆ, ਹੋਰ ਉਸ ਤੋਂ ਜ਼ਿਆਦਾ ਕੁਝ ਨਹੀਂ। ਪਰ ਉਹਦੀ ਮਾਂ ਪੂਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨਾ ਵੀ ਹੋ ਸਕਦਾ ਰਸੋਈ ਦੇ ਕੰਮ, ਹੋਰ ਨਿੱਕੇ ਮੋਟੇ ਘਰ ਦੇ ਕੰਮ ਸਾਰੇ ਕਰ ਰਹੀ ਆ। ਇਹ ਗੱਲ ਹੁਣ ਨਵਜੋਤ ਦਾ ਘਰ ਵਾਲਾ ਵੀ ਦੇਖ ਰਿਹਾ ਵਾ, ਉਹਨਾਂ ਦਾ ਜਵਾਈ ਵੀ ਦੇਖ ਰਿਹਾ ਵੀ ਮਾਂ ਇੱਥੇ ਆ ਕੇ ਕੰਮ ਕਰੀ ਜਾਂਦੀ ਆ। ਇੱਕ ਦਿਨ ਸਵੇਰੇ ਕੀ ਹੁੰਦਾ ਕਿ ਨਵਜੋਤ ਦੇ ਫਾਦਰ ਬੈਠੇ ਹੁੰਦੇ ਆ, ਅਖਬਾਰ ਪੜ੍ਹਦੇ ਹੁੰਦੇ ਆ। ਉੱਧਰੋਂ ਤਿਆਰ ਹੋ ਕੇ ਆਉਂਦਾ ਨਵਜੋਤ ਦਾ ਹਸਬੈਂਡ, ਤਾਂ ਉਹਨਾਂ ਨੂੰ ਕਹਿੰਦਾ ਵੀ ਪਾਪਾ ਤੁਸੀਂ ਇੱਕ ਕੰਮ ਕਰਦੇ ਹੋ ਅੱਜ, ਵੀ ਘਰ ਦਾ ਨਾ ਬਿੱਲ ਆਇਆ ਹੋਇਆ ਵਾ ਬਿਜਲੀ ਦਾ, ਵੀ ਇਹ ਤੁਸੀਂ ਜਾ ਕੇ ਨਾ ਦਫ਼ਤਰ ਭਰਾ ਭਰਾ ਕੇ ਆ ਜਿਓ ਅਤੇ ਨਾਲੇ ਤੁਹਾਡਾ ਬਾਹਰ ਗੇੜਾ ਹੋ ਜਾਊਗਾ। ਜਦੋਂ ਨਾ ਇਹ ਗੱਲ ਨਵਜੋਤ ਸੁਣ ਲੈਂਦੀ ਆ ਵੀ ਇਹਨਾਂ ਨੇ ਮੇਰੇ ਪਾਪਾ ਨੂੰ ਇੱਕ ਕੰਮ ਕਹਿ ਤਾ, ਉਹ ਵੀ ਬਿੱਲ ਭਰਾਉਣ ਵਾਲਾ, ਤਾਂ ਭੜਕ ਕੇ ਉਹਦੇ ਕੋਲ ਆਉਂਦੀ ਆ, ਕਹਿੰਦੀ ਜੀ ਤੁਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਇਹਨਾਂ ਨੂੰ ਬਿਜਲੀ ਦਫ਼ਤਰ ਕਿਉਂ ਭੇਜਣਾ ਵਾ, ਅੱਜ ਕੱਲ੍ਹ ਤਾਂ ਔਨਲਾਈਨ ਕੰਮ ਹੋ ਜਾਂਦੇ ਨੇ ਸਾਰੇ, ਤੁਸੀਂ ਔਨਲਾਈਨ ਬਿੱਲ ਕਿਉਂ ਨਹੀਂ ਭਰਾ ਦਿੰਦੇ, ਤੁਸੀਂ ਮੇਰੇ ਪਾਪਾ ਨੂੰ ਕਿਉਂ ਕਿਹਾ ਵੀ ਉਹ ਬਿੱਲ ਭਰਾ ਕੇ ਆਉਣਗੇ, ਉਹ ਲਾਈਨ 'ਚ ਲੱਗਣਗੇ ਜਾ ਕੇ। ਇਹ ਸੁਣ ਕੇ ਨਵਜੋਤ ਦਾ ਘਰ ਵਾਲਾ ਕਹਿੰਦਾ ਵਾ ਵੀ ਫੇਰ ਕੀ ਹੋ ਗਿਆ, ਸਾਰਾ ਦਿਨ ਉਹ ਘਰੇ ਬੋਰ ਹੁੰਦੇ ਨੇ, ਥੋੜ੍ਹਾ ਜਿਹਾ ਬਾਹਰ ਘੁੰਮ ਆਉਣਗੇ, ਉੱਥੇ ਇਹਨਾਂ ਇਹਨਾਂ ਦੇ ਮੂਡ 'ਚ ਫਰਕ ਪੈ ਜਾਊਗਾ, ਮੈਂ ਕੋਈ ਮਾੜਾ ਤਾਂ ਨਹੀਂ ਕਿਹਾ, ਬਿੱਲ ਭਰਾਉਣ ਨੂੰ ਹੀ ਕਿਹਾ। ਤਾਂ ਨਵਜੋਤ ਦੀ ਜਿਹੜਾ ਉਹ ਨਵਜੋਤ ਕਹਿੰਦੀ ਆ ਨਹੀਂ, ਇੱਦਾਂ ਨਹੀਂ ਹੋ ਸਕਦਾ, ਮੇਰੇ ਪਾਪਾ ਕਿਤੇ ਨਹੀਂ ਜਾਣਗੇ, ਉਹ ਇੱਥੇ ਪ੍ਰਾਹੁਣੇ ਬਣ ਕੇ ਆਏ ਨੇ, ਗੈਸਟ ਬਣ ਕੇ ਆਏ ਨੇ, ਇਹ ਬਿੱਲ ਭਰਾਉਣ ਨਹੀਂ ਜਾਣਗੇ। ਇਹ ਸੁਣ ਕੇ ਨਵਜੋਤ ਦਾ ਘਰ ਵਾਲਾ ਕਹਿੰਦਾ ਫਿਰ ਤੇਰੀ ਮਾਂ ਵਾ ਜਿਹੜੀ, ਉਹ ਤੇਰੇ ਲਈ ਗੈਸਟ ਬਣ ਕੇ ਨਹੀਂ ਆਈ, ਸਾਰਾ ਦਿਨ ਉਹ ਰਸੋਈ 'ਚ ਵੜੇ ਰਹਿੰਦੇ ਨੇ, ਸਾਰਾ ਦਿਨ ਉਹ ਕਦੇ ਡਸਟਿੰਗ ਕਰਦੇ ਆ, ਕਦੇ ਕੁਝ ਕਰਦੇ ਆ, ਉਦੋਂ ਨਹੀਂ ਤੈਨੂੰ ਫੀਲ ਹੁੰਦਾ ਵੀ ਉਹ ਪ੍ਰਾਹੁਣੇ ਨੇ, ਉਹਨਾਂ ਤੋਂ ਕਿਉਂ ਕੰਮ ਕਰਾਉਂਦੀ ਆ, ਉਹਨਾਂ ਨੂੰ ਵੀ ਆਰਾਮ ਕਰਨ ਦੇ ਫਿਰ, ਜੇ ਉਹ ਆਰਾਮ ਕਰਨ ਦੇ ਲਈ ਆਏ ਨੇ। ਇਹ ਸੁਣ ਕੇ ਨਵਜੋਤ ਇੱਕ ਵਾਰ ਤਾਂ ਜ਼ਰੂਰ ਸੋਚਦੀ ਆ ਵੀ ਇਹ ਗੱਲ ਤਾਂ ਸਹੀ ਕਹਿ ਰਿਹਾ ਵਾ ਜੋ ਕਹੀ ਆ ਇਹਨੇ, ਅਤੇ ਸ਼ਰਮਿੰਦਾ ਹੁੰਦੀ ਆ ਅਤੇ ਸੋਚਦੀ ਆ ਵੀ ਹਾਂ ਮੈਂ ਆਪਣੀ ਮਾਂ ਤੋਂ ਕਿੰਨੇ ਕੰਮ ਕਰਾਉਣ ਲੱਗੀ ਹੋਈ ਆ ਜਿੱਦਣ ਦੀ ਉਹ ਆਈ ਆ।
ਕਹਾਣੀ ਇੰਨੀ ਕੁ। ਸੁਣਾਉਣ ਦਾ ਮਕਸਦ ਕੀ ਆ ਕਿ ਕਈ ਵਾਰੀ ਆਪਾਂ ਕਿਵੇਂ ਰਾਈ ਦਾ ਪਹਾੜ ਬਣਾ ਲੈਂਦੇ ਆ, ਗੱਲ ਕੁਝ ਨਹੀਂ ਹੁੰਦੀ। ਹੁਣ ਜਿਹੜਾ ਤੁਸੀਂ ਟਾਈਟਲ ਪੜ੍ਹਿਆ ਨਾ ਕਿ ਕੁੜੀਆਂ ਇੱਦਾਂ ਕਰਦੀਆਂ ਨੇ, ਚਲੋ ਕੋਈ ਜ਼ਰੂਰੀ ਨਹੀਂ ਕੁੜੀਆਂ ਹੀ ਇੱਦਾਂ ਕਰਦੀਆਂ ਨੇ, ਕਈ ਵਾਰੀ ਬੰਦੇ ਵੀ ਕਰਦੇ ਨੇ। ਸੋ ਜਿੱਦਾਂ ਗੱਲ ਫੇਰ ਉੱਥੇ ਹੀ ਆਉਂਦੀ ਆ ਕਿ ਗੱਲ ਇਨਸਾਨਾਂ ਦੀ ਹੁੰਦੀ ਆ, ਇੱਥੇ ਮੇਲ ਫੀਮੇਲ ਦੀ ਗੱਲ ਨਹੀਂ ਹੁੰਦੀ, ਮਾਹੌਲ ਦੀ ਗੱਲ ਆ, ਹਰ ਹਾਲਾਤ ਦੀ ਗੱਲ ਆ। ਪਰ ਇਹ ਸਾਰਿਆਂ 'ਤੇ ਗੱਲ ਲਾਗੂ ਹੁੰਦੀ ਆ। ਨਜ਼ਰੀਏ ਆ ਜਿਹੜੇ ਉਹ ਬਦਲਣ ਦੀ ਲੋੜ ਆ। ਕਈ ਵਾਰ ਗੱਲ ਗਲਤ ਨਹੀਂ ਹੁੰਦੀ, ਆਪਾਂ ਉਹਨੂੰ ਗਲਤ ਸਮਝ ਲੈਂਦੇ ਆ। ਜੇ ਉਹਨੇ ਨਵਜੋਤ ਦੇ ਘਰ ਵਾਲੇ ਨੇ ਬਿੱਲ ਭਰਾਉਣ ਨੂੰ ਕਹਿ ਤਾ, ਇਹਦਾ ਇਹਦਾ ਮਤਲਬ ਇਹ ਨਹੀਂ ਸੀ ਕਿ ਉਹ ਜਾਣ ਬੁੱਝ ਕੇ ਉਹਨੂੰ ਉਹ ਤੋਂ ਕੰਮ ਕਰਾਉਣਾ ਚਾਹੁੰਦਾ ਸੀ ਉਹਦੇ ਫਾਦਰ ਤੋਂ। ਉਹ ਵਿਹਲੇ ਬੈਠ ਉਹਨਾਂ ਨੂੰ ਵਿਹਲੇ ਬੈਠਿਆਂ ਨੂੰ ਜਰਦਾ ਨਹੀਂ ਸੀ, ਸਗੋਂ ਉਹਨੇ ਤਾਂ ਚੰਗਾ ਸੋਚਿਆ ਸੀ, ਪਰ ਉਹਨਾਂ ਦੀ ਆਪਣੀ ਧੀ ਨੇ ਹੀ ਇਹ ਗਲਤ ਅੰਦਾਜ਼ਾ ਲਗਾ ਲਿਆ ਕਿ ਮੇਰੇ ਹਸਬੈਂਡ ਨੇ ਜਾਣ ਬੁੱਝ ਕੇ ਉਹਨਾਂ ਨੂੰ ਇੱਦਾਂ ਕਿਹਾ। ਸੋ ਨਿੱਕੀਆਂ ਨਿੱਕੀਆਂ ਗੱਲਾਂ ਘਰਾਂ ਦੇ ਵਿੱਚ ਫਿਰ ਕਲੇਸ਼ ਪੈਦਾ ਕਰ ਦਿੰਦੀਆਂ ਨੇ। ਚਲੋ ਨਵਜੋਤ ਤਾਂ ਸਮਝ ਗਈ ਜਦੋਂ ਉਹਨੇ ਕੰਪੇਅਰ ਕਰਤਾ ਆਪਣੀ ਮਾਂ ਦੇ ਨਾਲ। ਕਈ ਫਿਰ ਸਮਝਦੇ ਨਹੀਂ ਹੈਗੇ, ਉਹ ਗੱਲਾਂ ਨੂੰ ਬਹੁਤ ਅੱਗੇ ਲੈ ਜਾਂਦੇ ਨੇ, ਇੱਦਾਂ ਕਰ ਕਰ ਕਰਕੇ ਘਰ ਆ ਜਿਹੜੇ ਫਿਰ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਇਹਨਾਂ ਗੱਲਾਂ 'ਤੇ ਸੋਚਣ ਦੀ ਲੋੜ ਆ ਜੀ। ਬਹੁਤ ਬਹੁਤ ਧੰਨਵਾਦ। ਸੋ ਜਿਹੜੇ ਪਿਛਲੇ ਵੀਡੀਓ 'ਚ ਤੇ ਹੋਰ ਜਿਹੜੇ ਵੀ ਕਮੈਂਟ ਮੈਨੂੰ ਆਏ, ਉਹਨਾਂ ਨੇ ਨਾਮ ਲਿਖੇ, ਨਾਲ ਆਪਣੇ ਥਾਂ ਲਿਖੇ ਆ, ਉਹਨਾਂ ਦੇ ਅੱਗੇ ਨਾਮ ਇਸ ਤਰ੍ਹਾਂ ਨੇ। ਨਾਮ ਨੇ ਜੀ ਸਰਬਜੀਤ ਕੌਰ ਹਨੂਮਾਨਗੜ੍ਹ ਰਾਜਸਥਾਨ ਤੋਂ, ਮੇਰਾ ਖਿਆਲ ਹੈ ਦੂਜੀ ਵਾਰ ਨਾਮ ਭੇਜ ਰਹੇ ਨੇ। ਹਰਜੀਤ ਸਿੰਘ ਚਿੱਤਰਕਾਰ ਅੰਮ੍ਰਿਤਸਰ ਤੋਂ ਜੀ, ਪਰਮਜੀਤ ਕੌਰ ਮੋਗਾ ਤੋਂ, ਸੁਰਿੰਦਰ ਕੌਰ ਲੁਧਿਆਣਾ ਤੋਂ, ਬੱਲ ਹੇਅਰ ਯੂਕੇ ਤੋਂ, ਪਰਮਜੀਤ ਕੌਰ ਫਰੀਦਕੋਟ ਤੋਂ, ਜਨਤਾ ਦੇਵੀ ਖੰਬਰਾ ਜਲ ਤੋਂ, ਕਰਮਜੀਤ ਕੌਰ ਚੰਨਣਵਾਲ ਤੇ ਦਲਜੀਤ ਕੌਰ ਜੱਸਾ ਲੁਧਿਆਣਾ ਤੋਂ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀ ਆਪਣੇ ਨਾਮ ਜ਼ਰੂਰ ਭੇਜ ਸਕਦੇ ਹੋ, ਆਪਣਾ ਪਿੰਡ ਸ਼ਹਿਰ ਲਿਖ ਕੇ। ਅਗਲੀ ਵੀਡੀਓ ਦੇ ਵਿੱਚ ਮੈਂ ਜ਼ਰੂਰ ਸਾਰਿਆਂ ਦੇ ਨਾਮ ਬੋਲਣ ਦੀ ਕੋਸ਼ਿਸ਼ ਕਰੂੰਗਾ।